ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸੈਮੀਨਾਰ ਸਮਾਗਮ ਕਰਵਾਉਣ ਦੇ ਲਈ ਨਹੀਂ ਮਿਲੀ ਇਜਾਜ਼ਤ, ਪਰ ਇਸੇ ਦੇ ਉੱਪਰ ਅਨੰਦਪੁਰ ਸਾਹਿਬ ਹਲਕੇ ਤੋਂ ਐਮਪੀ ਮਾਲਵਿੰਦਰ ਸਿੰਘ ਕੰਗ ਨੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਲਿਖਿਆ ਪੱਤਰ। ਵਾਈਸ ਚਾਂਸਲਰ ਨੂੰ ਇਸ ਮਸਲੇ ਦਾ ਹੱਲ ਕਰਕੇ ਸੈਮੀਨਾਰ ਕਰਵਾਉਣ ਦੀ ਮਨਜ਼ੂਰੀ ਦੇਣ ਦੀ ਕੀਤੀ ਮੰਗ, ਨਾਲ ਇਹ ਵੀ ਕਿਹਾ ਕਿ ਸੈਮੀਨਾਰ ਲਈ ਮਨਜ਼ੂਰੀ ਨਾ ਦੇਣਾ ਸਿੱਖ ਵਿਰਾਸਤ ਅਤੇ ਸਿੱਖ ਨੌਜਵਾਨਾਂ ਦੀ ਸੋਚ ਦੇ ਨਾਲ ਸਰਾਸਰ ਨਾਇਨਸਾਫੀ ਹੈ। ਪਾਵਰ ਸਲੈਪ ਚੈਂਪੀਅਨਸ਼ਿਪ ਦੇ ਵਿੱਚ ਚਮਕੌਰ ਸਾਹਿਬ ਦੇ ਸਿੱਖ ਨੌਜਵਾਨ ਨੇ ਕਰਵਾਈ ਬੱਲੇ ਬੱਲੇ। ਜੁਝਾਰ ਸਿੰਘ ਪਾਵਰ ਸਲੈਪ ਮੁਕਾਬਲੇ ਦੇ ਵਿੱਚ ਬਣਿਆ ਪਹਿਲਾ ਸਿੱਖ ਚੈਂਪੀਅਨ। ਅਬੂ ਧਾਬੀ ਦੇ ਨਾਲ ਹੋਇਆ ਸੀ ਮੁਕਾਬਲਾ, ਜੁਝਾਰ ਸਿੰਘ ਨੇ ਗੋਰੇ ਖਿਡਾਰੀ ਨੂੰ ਦਿੱਤੀ ਮਾਤ। ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਵਿਦੇਸ਼ੀ ਲਿੰਕਾਂ ਨੂੰ ਲੈ ਕੇ ਹੋ ਰਹੀ ਜਾਂਚ। ਹਰਚਰਨ ਭੁੱਲਰ ਦੇ ਕੁਝ ਦੋ ਫਲੈਟ ਦੱਸਿਆ ਜਾ ਰਿਹਾ ਦੁਬਈ ਦੇ ਵਿੱਚ, ਤਿੰਨ ਕੈਨੇਡਾ ਦੇ ਵਿੱਚ। ਸੂਤਰਾਂ ਹਵਾਲੇ ਤੋਂ ਅਹਿਮ ਖਬਰ ਆ ਰਹੀ ਸਾਹਮਣੇ। ਲੁਧਿਆਣਾ ਦੇ ਮਾਛੀਵਾੜੇ ਦੇ ਵਿੱਚ 55 ਏਕੜ ਦਾ ਫਾਰਮ ਤੇ ਲੁਧਿਆਣੇ ਦੇ ਵਿੱਚ ਹੋਰ ਦੁਕਾਨਾਂ ਹੋਣ ਦੀ ਵੀ ਚਰਚਾ ਜਤਾਈ ਜਾ ਰਹੀ। ਡਿਊਟੀ ਦੌਰਾਨ ਵਿਦੇਸ਼ੀ ਦੌਰਿਆਂ ਨੂੰ ਵੀ ਲੈ ਕੇ ਹੋ ਰਹੀ ਜਾਂਚ ਤੇ ਸੀਬੀਆਈ ਵੱਲੋਂ ਮੁਅੱਤਲ ਡੀਆਈਜੀ ਭੁੱਲਰ ਦਾ ਪਾਸਪੋਰਟ ਜ਼ਬਤ ਕਰਕੇ ਕੀਤੀ ਜਾ ਰਹੀ ਜਾਂਚ। ਮੁਕੰਮਲ ਤੌਰ ਤੇ ਬੰਦ ਨਹੀਂ ਹੋਇਆ ਚੰਡੀਗੜ੍ਹ ਦਾ ਹਵਾਈ ਅੱਡਾ। ਪਹਿਲੇ ਪੜਾਅ ਦੇ ਤਹਿਤ ਅੱਜ ਤੋਂ 7 ਘੰਟੇ ਦੇ ਲਈ ਚੱਲਣੀਆਂ ਸ਼ੁਰੂ ਹੋਈਆਂ ਉਡਾਣਾਂ। ਸਵੇਰੇ 5 ਵਜੇ ਤੋਂ ਲੈ ਕੇ ਦੁਪਹਿਰ 12 ਵਜੇ ਤੱਕ ਆਪਰੇਸ਼ਨਲ ਰਹੇਗਾ ਏਅਰਪੋਰਟ। 7 ਨਵੰਬਰ ਤੋਂ 18 ਨਵੰਬਰ ਤੱਕ ਵਧਾ ਕੇ ਕੀਤਾ ਜਾਵੇਗਾ 18 ਘੰਟੇ ਸਮਾਂ। ਏਅਰਪੋਰਟ ਦੇ ਰਨਵੇ ਦੀ ਮੁਰੰਮਤ ਦਾ ਕੀਤਾ ਜਾਣਾ ਇਹ ਕੰਮ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਵੱਡਾ ਐਲਾਨ, ਕੈਨੇਡਾ ਦੇ ਉੱਪਰ ਲਗਾਏ ਟੈਰਿਫ ਦੇ ਵਿੱਚ ਕੀਤਾ ਗਿਆ 10% ਦਾ ਵਾਧਾ। ਭਾਰਤ ਤੋਂ ਬਾਅਦ ਕੈਨੇਡਾ ਦੇ ਉੱਪਰ ਲਗਾਇਆ ਸੀ ਵਾਧੂ ਟੈਰਿਫ। ਕੈਨੇਡਾ ਤੇ ਲਗਾਇਆ ਗਿਆ ਸੀ ਪਹਿਲਾਂ 35% ਟੈਰਿਫ, ਹੁਣ 10% ਦਾ ਵਾਧਾ ਕਰਕੇ ਟੈਰਿਫ 45% ਤੱਕ ਕੁੱਲ ਪਹੁੰਚਿਆ। ਅਮਰੀਕਾ ਤੋਂ ਭਾਰਤ ਲਿਆਂਦਾ ਜਾਵੇਗਾ ਬਦਮਾਸ਼ ਲਖਵਿੰਦਰ ਕੁਮਾਰ। ਇੰਟਰਪੋਲ ਵੱਲੋਂ ਜਾਰੀ ਕੀਤਾ ਗਿਆ red corner notice. Delhi airport ਤੇ ਉਤਰਦਿਆਂ ਹੀ ਹਰਿਆਣਾ ਪੁਲਿਸ ਨੇ ਕੀਤਾ ਗ੍ਰਿਫਤਾਰ। ਹਰਿਆਣਾ ਪੁਲਿਸ ਨੂੰ ਕਈ ਮਾਮਲਿਆਂ ਦੇ ਵਿੱਚ ਲੋੜੀਂਦਾ ਸੀ ਮੁਲਜ਼ਮ। ਸੀਬੀਆਈ ਨੂੰ ਵਿਦੇਸ਼ ਮੰਤਰਾਲੇ ਅਤੇ ਗ੍ਰਹਿ ਮੰਤਰਾਲੇ ਦੀ ਮਦਦ ਦੇ ਨਾਲ ਮਿਲੀ ਅਹਿਮ ਕਾਮਯਾਬੀ। ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਲਗਾਤਾਰ ਵਧ ਰਿਹਾ ਪ੍ਰਦੂਸ਼ਣ। ਇਸ ਵਕਤ ਦਿੱਲੀ ਦਾ ਏਅਰ ਕੁਆਲਿਟੀ ਇੰਡੈਕਸ 400 ਤੋਂ ਹੋਇਆ ਪਾਰ। ਦਮੇ ਅਤੇ ਐਲਰਜੀ ਦੇ ਕੇਸਾਂ ਦੇ ਵਿੱਚ ਲਗਾਤਾਰ ਹੋ ਰਿਹਾ ਵਾਧਾ। ਡਾਕਟਰਾਂ ਦੇ ਵੱਲੋਂ ਖਾਸ ਤੌਰ ਤੇ N95 mask ਪਹਿਨਣ ਦੀ ਦਿੱਤੀ ਜਾ ਰਹੀ ਸਲਾਹ। ਆਨੰਦ ਵਿਹਾਰ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ 412 ਕੀਤਾ ਗਿਆ ਦਰਜ। ਕਈ ਖੇਤਰਾਂ ਦੇ ਵਿੱਚ ਹਵਾ ਦੀ ਗੁਣਵੱਤਾ ਬੇਹੱਦ ਜ਼ਿਆਦਾ ਮਾੜੀ।
ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕੀਤਾ ਗਿਆ ਵੱਡਾ ਐਲਾਨ। ਕਿਸਾਨਾਂ ਦੇ ਵੱਲੋਂ 26 ਨਵੰਬਰ ਨੂੰ ਚੰਡੀਗੜ੍ਹ ਦੇ ਵਿੱਚ ਦਿੱਤਾ ਜਾਵੇਗਾ ਧਰਨਾ। ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ 4 ਨਵੰਬਰ ਨੂੰ ਕਿਸਾਨ ਦੇਣਗੇ ਮੰਗ ਪੱਤਰ। ਕਿਸਾਨ ਸੰਯੁਕਤ ਮੋਰਚੇ ਦੀ ਕੱਲ੍ਹ ਹੋਵੇਗੀ ਮੀਟਿੰਗ ਤੇ ਐਸਕੇਐਮ ਦੀਆਂ ਸਾਰੀਆਂ ਜਥੇਬੰਦੀਆਂ ਮੀਟਿੰਗ ਦਾ ਬਣਨਗੀਆਂ ਹਿੱਸਾ। ਗਾਇਕ ਹੰਸਰਾਜ ਰਘੂਵੰਸ਼ੀ ਨੂੰ ਜਾਨੋਂ ਮਾਰਨ ਦੀ ਮਿਲੀ ਧਮਕੀ। ਕਾਲ ਰਾਹੀਂ ਗਾਇਕ ਹੰਸਰਾਜ ਰਘੂਵੰਸ਼ੀ ਤੋਂ ਮੰਗੀ 15 ਲੱਖ ਦੀ ਫਿਰੌਤੀ। ਖੁਦ ਨੂੰ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਦਾ ਦੱਸ ਰਿਹਾ ਸੀ ਧਮਕੀ ਦੇਣ ਵਾਲਾ ਸਾਥੀ। ਹੰਸਰਾਜ ਰਘੂਵੰਸ਼ੀ ਦੇ ਮੈਨੇਜਰ ਨੇ ਜੀਰਕਪੁਰ ਪੁਲਿਸ ਨੂੰ ਸ਼ਿਕਾਇਤ ਕਰਵਾਈ ਦਰਜ। ਕੈਨੇਡਾ ਬੈਠੇ ਜਗਮਨ ਸਮਰਾ ਦੀਆਂ ਵੱਧ ਗਈਆਂ ਮੁਸ਼ਕਲਾਂ। ਸੀਐਮ ਭਗਵੰਤ ਮਾਨ ਦੀ ਕਥਿਤ ਵੀਡੀਓ ਵਾਇਰਲ ਕਰਨ ਵਾਲੇ ਮਾਮਲੇ ਦੇ ਵਿੱਚ ਜਗਮਨ ਸਮਰਾ ਖਿਲਾਫ ਗ੍ਰਿਫਤਾਰੀ ਵਾਰੰਟ ਕੀਤੇ ਗਏ ਜਾਰੀ। ਫਰੀਦਕੋਟ ਜ਼ਿਲ੍ਹਾ ਅਦਾਲਤ ਨੇ ਜਾਰੀ ਕੀਤੇ ਗ੍ਰਿਫਤਾਰੀ ਵਾਰੰਟ। ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਫਰਾਰ ਹੋਣ ਦੇ ਮਾਮਲੇ ਦੇ ਵਿੱਚ ਜਾਰੀ ਹੋਇਆ ਵਾਰੰਟ। ਸਾਲ 2022 ਦੇ ਵਿੱਚ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਹਸਪਤਾਲ ਦੇ ਵਿੱਚੋਂ ਹੋਇਆ ਸੀ ਸਮਰਾ ਫਰਾਰ। 28 ਅਕਤੂਬਰ ਨੂੰ ਇਸੇ ਮਾਮਲੇ ਦੇ ਵਿੱਚ ਅਗਲੀ ਸੁਣਵਾਈ ਵੀ ਹੋਵੇਗੀ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।